ਹਾਏ ਵਾਹਿਗੁਰੂ, ਨਾਲ ਹੀ ਰਿਓ। ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅਸੀਂ ਰੈਡੀ ਹੋ ਰਹੇ ਹਾਂ ਫਲਾਵਰ ਸ਼ੋਅ ਤੇ ਜਾਣ ਲਈ। ਸਾਵੀ ਦੀ ਪਰਫਾਰਮੈਂਸ ਹੈ। ਅਸੀਂ ਰਾਤ ਨੂੰ ਲੇਟ ਸੁੱਤੇ, ਹੁਣ ਲੇਟ ਉੱਠੇ। ਸਾਡੇ ਗੈਸਟਾਂ ਨੇ ਆਉਣਾ ਹੈ। ਬਸ ਅਸੀਂ ਤਿਆਰੀਆਂ ਤਿਊਰੀਆਂ 'ਚ ਰੁੱਝੇ ਹੋਏ ਸੀ। ਅਚਾਨਕ ਹੀ ਪਤਾ ਲੱਗਿਆ
ਆਏ ਰੱਖੋ ਹੈਂਡਸ, ਏਦਾਂ ਹੀ ਰੱਖੋ, ਏਦਾਂ ਹੀ।
ਅਚਾਨਕ ਹੀ ਪਤਾ ਲੱਗਿਆ ਕਿ ਵੀ ਕਿਸੇ ਨੇ ਆਉਣਾ ਹੈ ਤੇ ਸਾਵੀ ਦੀ ਪਰਫਾਰਮੈਂਸ ਵੀ ਫਸਟ ਹੈ। ਫਿਰ ਅਸੀਂ ਬਸ ਫਟਾਫਟ, ਭੂਆ ਸਾਡੇ ਨਾਲ ਲੱਗੇ, ਕਹਿੰਦੇ ਮੈਂ ਰੈਡੀ ਕਰਦੀ ਹਾਂ। ਸਾ ਭੂਆ ਨੇ ਜਾਣਾ ਸੀ, ਪਰ ਭੂਆ ਨੂੰ ਅਸੀਂ ਰੱਖ ਲਿਆ ਜ਼ਬਰਦਸਤੀ। ਸਾਵੀ, ਲੁੱਕ।
ਸਭ ਇੱਧਰ ਦੇਖੋ ਬੇਟੇ, ਸੇ ਹੈਲੋ।
ਸਮੇਂ ਦੀ ਘਾਟ ਦੇ ਚਲਦਿਆਂ ਆਪਾਂ ਛੇਤੀ ਛੇਤੀ ਰੈਡੀ ਹੋ ਕੇ ਸੈਂਟਰ ਪਾਰਕ ਪਹੁੰਚੇ ਮਾਨਸਾ ਦੇ। ਇਸ ਕਰਕੇ ਮੈਂ ਕੁਛ ਹੋਰ ਸ਼ੂਟ ਵੀ ਨਹੀਂ ਕਰ ਪਾਈ। ਤਾਂ ਉੱਥੇ ਜਦੋਂ ਅਸੀਂ ਪਹੁੰਚੇ, ਦੇਖਿਆ ਬਹੁਤ ਰਸ਼ ਹੋਇਆ ਸੀ। ਉੱਠ ਖੜਾ ਹਨਾ, ਸ਼ਾਇਦ ਰਾਈਡ ਕਰਵਾਉਣ ਲਈ ਲੈ ਕੇ ਆਏ ਹੋਣੇ ਇਹ ਵੀ। ਤਾਂ ਜੋ ਦੇਖਿਆ ਲੋਕ ਹੁੰਮ ਹੁਮਾ ਕੇ ਪਹੁੰਚ ਰਹੇ ਸੀ। ਮੈਂ ਸੋਚਿਆ ਸੀ ਕਿ ਮਾਰਨਿੰਗ 'ਚ ਇੰਨਾ ਰਸ਼ ਨਹੀਂ ਹੋਣਾ, ਪਰ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਪਾਰਕਿੰਗ ਦੀ ਜਗ੍ਹਾ ਵੀ ਨਹੀਂ ਸੀ। ਇੱਕ ਕਿਲੋਮੀਟਰ ਪਿੱਛੇ ਬਾਈਕ ਪਾਰਕ ਕੀਤੀ, ਕਾਰ ਦੀ ਤਾਂ ਜਗ੍ਹਾ ਹੀ ਨਹੀਂ ਸੀ, ਗੱਲਾਂ ਹੀ ਛੱਡ ਦਿਓ। ਲੋਕ ਦੇਖੋ ਹੱਥ 'ਚ ਹੱਥ ਪਕੜ ਕੇ ਜਾ ਰਹੇ ਹੈ, ਹਨਾ, ਅੱਛਾ ਲੱਗਦਾ ਨਾ। ਮੈਂ ਸਾਵੀ ਨੂੰ ਗੋਦੀ ਚੱਕਿਆ, ਮੈਨੂੰ ਇਹ ਸੀ ਮੇਰੀ ਪਰੀ ਥੱਕ ਨਾ ਜਾਵੇ। ਫਿਰ ਫਟਾਫਟ ਅਸੀਂ ਅੰਦਰ ਜਾਣ ਦੀ ਕੀਤੀ। ਇੱਕ ਤਾਂ ਸੈਂਟਰ ਪਾਰਕ ਹੈ ਵੀ ਬਹੁਤ ਲੰਬਾ, ਸਾਵੀ ਦੀ ਪਰਫਾਰਮੈਂਸ ਦਾ ਟਾਈਮ ਨਿਕਲ ਰਿਹਾ ਸੀ। ਉੱਧਰੋਂ ਮੈਨੂੰ ਘਬਰਾਹਟ ਹੋ ਰਹੀ ਸੀ, ਯਾਰ ਕੀ ਕਰੀਏ ਕੀ ਕਰੀਏ, ਗੋਦੀ ਵੀ ਨਹੀਂ ਚੱਕੀ ਜਾ ਰਹੀ ਸੀ। ਹੁਣ ਥੋੜ੍ਹੀ ਵੱਡੀ ਵੀ ਹੋ ਗਈ ਹੈ ਅਤੇ ਮੈਨੂੰ ਇਹ ਵੀ ਲੱਗ ਰਿਹਾ ਸੀ ਕਿ ਉਹ ਤੋਂ ਤੁਰਿਆ ਨਹੀਂ ਜਾਣਾ, ਉਹਨੇ ਜੁੱਤੀ ਪਾਈ ਹੋਈ ਹੈ, ਕਿਉਂਕਿ ਸ਼ੂਅ 'ਚ ਤੁਰਨਾ ਤਾਂ ਬਹੁਤ ਸੌਖਾ ਹੁੰਦਾ। ਆਹ ਦੇਖੋ ਜੀ, ਕਿੰਨਾ ਦਿਲਕਸ਼ ਨਜ਼ਾਰਾ ਹੈ। ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਇੱਥੇ ਫਿਰ ਰਾਈਡਸ ਸੀਗੀਆਂ। ਸਾਵੀ ਰਾਈਡਸ ਦੇਖ ਕੇ ਬਹੁਤ ਖੁਸ਼ ਹੋਈ, ਮੰਮਾ ਮੈਂ ਇੱਥੇ ਜੰਪ ਕਰਨਾ ਹੈ, ਮੈਨੂੰ ਟ੍ਰੇਨ ਰਾਈਡ ਦਵਾ ਦਿਓ। ਫੇਵਰੇਟ ਐਲਸਾ ਦੇਖ ਲਈ, ਹੋਰ ਵੀ ਸਾਨੂੰ ਐਕਸਾਈਟਮੈਂਟ ਹੋ ਗਈ। ਆਪਾਂ ਪਹੁੰਚ ਗਏ ਫਿਰ ਸਟੇਜ ਨੂੰ ਘੁੰਮਦੇ ਘੁਮਾਉਂਦੇ ਲੱਭਦੇ ਲਵਾਉਂਦੇ। ਸਟੇਜ 'ਤੇ ਇੰਨੀ ਗੈਦਰਿੰਗ, ਬਸ ਛੱਡੋ ਹੀ ਗੱਲਾਂ। ਆ ਬੱਚਿਆਂ ਦੀ ਪਰਫਾਰਮੈਂਸ ਚੱਲ ਰਹੀ ਸੀ। ਇਸ ਤੋਂ ਬਾਅਦ ਆ ਗਈ ਮੇਰੀ ਪਰੀ, ਫਿਰ ਇਹਨੇ ਲਿਆ ਤੇ ਨਜ਼ਾਰੇ, ਸਟੇਜ ਹਿਲਾਤੀ। ਸਾਰਿਆਂ ਨੇ ਤਾੜੀਆਂ ਵਜਾਈਆਂ ਖੂਬ ਸਾਰੀਆਂ, ਪੂਰੇ ਵਧੀਆ ਸਟੈਪ ਕੀਤੇ, ਬਹੁਤ ਮਜ਼ਾ ਆਇਆ। ਮੈਂ ਪੂਰੀ ਵੀਡੀਓ ਵੀ ਪਾਉਣੀ ਸੀ, ਪਰ ਕਾਪੀਰਾਈਟ ਦਾ ਇਸ਼ੂ ਆ ਜਾਂਦਾ, ਜਿਹਦੇ ਕਰਕੇ ਅਸੀਂ ਪਾ ਨਹੀਂ ਸਕੇ। ਮੈਂ ਅਲੱਗ ਤੋਂ ਇੱਕ ਡਾਂਸ ਦਾ ਕਲਿੱਪ ਪਾਉਂਗੀ, ਉਹਦੇ 'ਤੇ ਆ ਗਏ ਆ ਜੇ ਕਾਪੀਰਾਈਟ ਤਾਂ ਆ ਜੇ, ਕੋਈ ਚੱਕਰ ਨਹੀਂ, ਪਰ ਇਸ ਵੀਡੀਓ 'ਤੇ ਆਉਂਦਾ ਫਿਰ ਚੱਕਰ ਹੋ ਜਾਂਦਾ। ਅਸੀਂ ਸਾਵੀ ਦੀ ਪਰਫਾਰਮੈਂਸ ਨੂੰ ਬਹੁਤ enjoy ਕੀਤਾ, ਬਹੁਤ ਹੀ ਅੱਛਾ ਲੱਗਿਆ। ਪਤਾ ਨਹੀਂ ਇਹਦੀ ਸੋਲੋ ਪਰਫਾਰਮੈਂਸ ਸੀ ਤਾਂ ਸਾਰੇ ਦੇਖਣ ਲੱਗ ਗਏ। ਬਾਅਦ 'ਚ ਵੀ ਕੁਝ ਲੋਕ ਪਰਫਾਰਮੈਂਸ ਤੋਂ ਬਾਅਦ ਆਏ, ਸਾਵੀ ਨਾਲ ਫੋਟੋਜ਼ ਕਰਵਾ ਕੇ ਗਏ, ਹੈ ਨਾ। ਸੈਲੀਬ੍ਰਿਟੀ ਵਾਲੀ ਫੀਲਿੰਗ ਆਈ। ਨਿੱਕੇ ਜਿਹੇ ਬੱਚਾ ਜਦੋਂ ਪਰਫੋਰਮ ਕਰਦਾ ਹੈ ਨਾ, ਫਿਰ ਸਾਰੇ ਫੋਟੋਜ਼ ਕਰਾਉਂਦੇ, ਇੱਥੇ ਰਿਵਾਰਡ ਮਿਲਿਆ, ਅੱਛਾ ਲੱਗਿਆ ਸਾਨੂੰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਫਲਾਵਰ ਸ਼ੋਅ ਸਾਨੂੰ ਬਹੁਤ ਵਧੀਆ ਲੱਗਿਆ, ਬੱਚਿਆਂ ਨੂੰ ਬਹੁਤ ਤਰ੍ਹਾਂ ਦੀ ਨੌਲੇਜ ਮਿਲੀ। ਦੋ ਪ੍ਰਾਈਜ਼ ਵੀ ਮਿਲੇ ਹੈ ਇਸਕੋ, ਇਹ ਵਾਲੇ ਪ੍ਰਾਈਜ਼ ਮਿਲ।
ਅੱਛਾ, ਗੁੜੀਆਂ ਨੂੰ ਤਾਂ ਬੱਚਿਆਂ ਨੇ ਗੇਮਸ ਖੇਡੀਆਂ, ਇਹਨਾਂ ਨੂੰ ਦੋ ਪ੍ਰਾਈਜ਼ ਵੀ ਮਿਲੇ ਹੋਏ ਆ।
ਹਾਂਜੀ।
ਆ ਦੇਖੋ, ਬੱਚੇ ਥੋੜੇ ਜਿਹੇ ਐਪਰੀਸ਼ੀਏਟ ਹੁੰਦੇ ਆ। ਆ ਸਟਿੱਕਰਸ ਮਿਲੇ ਆ ਗੇਮਸ ਤੋਂ। ਸਾਡੇ ਦੋ ਪਿਆਰੇ ਪਿਆਰੇ ਸਬਸਕ੍ਰਾਈਬਰਸ ਨੂੰ ਮਿਲ ਕੇ ਸਾਨੂੰ ਬਹੁਤ ਵਧੀਆ ਲੱਗਿਆ। Thank you ਜੀ। ਚਲੋ ਠੀਕ ਹੈ।
ਇੱਥੇ ਜਦੋਂ ਸਾਡੇ ਸਬਸਕ੍ਰਾਈਬਰਸ ਮਿਲੇ ਸੀ ਨਾ, ਇੱਥੇ ਇੱਕ ਮੈਮ ਵੀ ਮਿਲੇ ਸੀ ਐਸ ਡੀ ਕਾਲਜ ਦੇ, ਪਰਮਿੰਦਰ ਸ਼ਰਮਾ, ਉਹ ਵੀ ਅਸਾਵਰੀ ਨੂੰ ਕਾਫੀ ਜ਼ਿਆਦਾ ਐਪਰੀਸ਼ੀਏਟ ਕਰਕੇ ਗਏ ਸੀ। ਫਿਰ ਇੱਥੇ ਇੱਧਰ ਉੱਧਰ ਦੇਖਿਆ, ਉਹ ਦੇਖੋ ਉੱਠ ਸਾਡਾ ਪਿੱਛਾ ਕਰ ਰਿਹਾ, ਪਿੱਛੇ ਪਿੱਛੇ ਪਹੁੰਚ ਗਏ। ਫਿਰ ਅਸੀਂ ਇੱਧਰ ਘੁੰਮਦੇ ਘੁਮਾਉਂਦੇ, ਲੱਭਦੇ ਲਭਾਉਂਦੇ ਸਾਵੀ ਦੀ ਵਿਸ਼ ਪੂਰੀ ਕਰਨ ਚਲੇ ਗਏ, ਕਿਉਂਕਿ ਸਾਵੀ ਨਾਲ ਅਸੀਂ ਪ੍ਰੋਮਿਸ ਕੀਤਾ ਸੀ ਕਿ ਅੱਛਾ ਪਰਫੋਰਮ ਕਰੇਂਗੀ ਤਾਂ ਸਾਰਾ ਦਿਨ ਤੇਰੀ ਵਿਸ਼ਿਜ਼ ਪੂਰੀਆਂ ਹੋਣਗੀਆਂ। ਫਿਰ ਉਹਨੂੰ ਅਸੀਂ ਲੈ ਕੇ ਦਿੱਤੀ ਟ੍ਰੇਨ ਦੀ ਰਾਈਡ।
ਹੈਲੋ,
ਕਿਵੇਂ ਹੋ?
ਵਧੀਆ। ਇਹ ਸਾਵੀ ਦੇ ਬੈਸਟ ਫਰੈਂਡ ਦੇ ਮੰਮਾ ਨੇ, ਮੇਰੇ ਵੀ ਫਰੈਂਡ ਨੇ। ਹੁਣ ਤਾਂ ਸਾਵੀ ਕਰਕੇ ਸਾਡੀ ਜਾਣ ਪਛਾਣ ਹੋਈ ਤੇ ਤੇਜਸ ਕਰਕੇ। ਦੇਖ ਲਿਆ, ਵਧੀਆ ਪਰਫਾਰਮੈਂਸ ਹੋ ਗਈ ਸਾਵੀ ਦੀ।
ਹੋਰ ਤੁਸੀਂ ਸਾਨੂੰ ਦੱਸਿਆ ਹੀ ਨਹੀਂ ਹੈਗਾ, ਅਸੀਂ ਦੇਖਣਾ ਸੀਗਾ, ਲੇਟ ਹੋ ਗਏ।
ਦੱਸਿਆ ਸੀ, ਵੀਡੀਓ ਭੇਜ ਦੂੰਗੀ, ਵੀਡੀਓ ਭੇਜ ਦੂੰਗੀ।
ਚਲੋ ਭੇਜ।
ਇੱਕ ਹੋਰ ਸਾਡੇ ਫਰੈਂਡਸ ਜਾ ਰਹੇ ਆ, ਆਪਾਂ ਉਹਨਾਂ ਨੂੰ ਵੀ ਮਿਲਦੇ ਆ। ਹੈਲੋ, ਕਦੋਂ ਪਹੁੰਚੇ?
ਬਸ ਜਦੋਂ ਤੁਸੀਂ ਦੇਖ ਲਿਆ ਸੀ ਉਦੋਂ ਪਹੁੰਚ ਹੀ ਸੀ ਆਪਣੀ।
ਇਹ ਸਾਡੇ ਇਹ ਸਾਡੇ ਗਵਾਂਢੀ ਵੀ ਆ, ਸਾਡੇ ਉਹ ਵੀ ਹੈ, ਮੇਰੀ ਜਠਾਣੀ ਵੀ ਹੈ, ਹਨਾ, ਤੇ ਸਹੇਲੀ ਵੀ ਹੈ, ਤੇ ਮੇਰੀ ਕੁੜੀ ਦੀ ਸਹੇਲੀ ਦੀ ਮੰਮੀ ਵੀ ਹੈ। ਅਸੀਂ ਸਾਰੇ ਹੁਣ ਇੱਥੇ ਫਲਾਵਰ ਸ਼ੋਅ enjoy ਕਰਾਂਗੇ। ਆਜੋ ਅੱਗੇ ਚੱਲਦੇ ਹਾਂ। ਬੱਚੇ enjoy ਕਰ ਰਹੇ ਆ, ਆਪਣੀਆਂ ਗੇਮਸ ਨੂੰ enjoy ਕਰ ਰਹੇ ਆ। ਦੇਖਦੇ ਆ ਕਦ ਤੱਕ enjoy ਕਰਦੇ ਆ, ਉਸ ਤੋਂ ਬਾਅਦ ਅੱਗੇ ਨੂੰ ਮੂਵ ਕਰਦੇ ਆ। ਤਾਂ ਹੁਣ ਆਪਾਂ ਅੱਗੇ ਦੇਖਦੇ ਆ ਫਲਾਵਰ ਸ਼ੋਅ 'ਚ ਕੀ ਕੀ ਆ, ਤਾਂ ਆਜੋ ਫਿਰ ਆਨੰਦ ਮਾਣੀਏ। ਸਾਡੀ ਸਾਵੀ ਨੂੰ ਤਾਂ ਕਾਹਲ ਲੱਗੀ ਆ, ਪਹਿਲਾਂ ਪਹਿਲਾਂ ਹੀ ਚਲੀ ਜਾਂਦੀ ਆ। ਤੇਜਸ, ਉਹਦਾ ਹੱਥ ਫੜੀ ਬਈ। ਸਾਡੀ ਸਾਵੀ ਆਪਦੇ ਬੈਸਟ ਫਰੈਂਡ ਦਾ ਹੱਥ ਫੜ ਕੇ ਜਾ ਰਹੀ ਹੈ। ਬੱਚਿਆਂ ਦਾ ਫੈਸੀਨੇਟਿੰਗ ਕਾਰਟੂਨ ਕਰੈਕਟਰਸ, ਸਾਡੇ ਬੱਚੇ ਕਮਲੇ ਹੋਏ ਪਏ ਆ। ਹੈਲੋ ਤਾਂ ਕਰਦੇ। ਮੈਂ ਵੀ ਬੱਚਾ ਬਣ ਗਈ ਇੱਕ ਮਿੰਟ ਲਈ। ਇਹ ਬਹੁਤ ਸੋਹਣੀ ਵਾਲ ਬਣੀ ਹੋਈ ਹੈ, ਸਾਰੇ ਫੋਟੋਜ਼ ਕਰਾ ਰਹੇ ਆ ਤੇ ਸ- ਅਸੀਂ ਵੀ ਕਰਾਉਣੀ ਤਾਂ ਚਾਹੁੰਦੇ ਆ, ਪਰ ਸਾਡੇ ਜਵਾਕ ਬੱਚੇ ਭੱਜ ਗਏ। Let's find them. ਚਲੋ ਚੱਲੀਏ, ਆਈਸਕ੍ਰੀਮ ਲੈਣੇ ਆ। ਸਾਨੂੰ ਕੋਈ ਹੋਰ ਮਿਲਿਆ। ਕੀ ਹਾਲ ਹੈ ਜੱਸੀ?
ਵਧੀਆ ਵਧੀਆ, ਤੁਸੀਂ ਦੱਸੋ?
ਇਹ ਜੱਸੀ ਮੇਰਾ ਬ੍ਰਦਰ ਤੇ ਸਾਡਾ ਟੇਲਰ। ਸਾਵੇ ਸਾਵੀ ਦੀ ਡਰੈਸ ਜੱਸੀ ਨੇ ਬਣਾਈ ਹੈ। ਜੱਸੀ ਚਾਚੂ ਸਾਡੇ। ਦੇਖ ਲਿਆ?
ਹਾਂਜੀ, ਵਧੀਆ ਸੀ।
ਵਧੀਆ ਲੱਗਿਆ? ਪਰਫਾਰਮੈਂਸ ਕਿਵੇਂ ਲੱਗੀ?
ਬਹੁਤ ਵਧੀਆ ਪਰਫੋਰਮੈਂਸ ਸੀ।
ਚਾਚੂ ਨੂੰ thank you ਬੋਲ ਦੋ।
ਬਹੁਤ ਸੋਹਣਾ ਸੂਟ ਲੱਗ ਰਿਹਾ ਤੁਹਾਡਾ।
ਤੇ ਫਲਾਵਰ ਸ਼ੋਅ ਕਿਵੇਂ ਲੱਗਿਆ?
ਫਲਾਵਰ ਸ਼ੋਅ ਵੀ ਬਹੁਤ ਵਧੀਆ ਲੱਗਿਆ ਜੀ।
ਬਹੁਤ ਵਧੀਆ ਲੱਗਿਆ?
ਹਾਂਜੀ ਹਾਂਜੀ।
ਸਾਰਾ ਦੇਖ ਲਿਆ?
ਹਾਂਜੀ ਹਾਂਜੀ।
ਕੀ ਕੀ ਹੈ? ਹਜੇ ਮੈਂ ਨਹੀਂ ਐਕਸਪਲੋਰ ਕੀਤਾ।
ਬਸ ਫਲਾਵਰ ਦੀ ਐਗਜ਼ੀਬਿਸ਼ਨ ਲੱਗੀ ਹੋਈ ਹੈ ਜੀ।
ਅੱਛਾ
ਉਧਰ ਮੈਂ ਉਹਦੀ ਲੱਗੀ ਹੋਈ ਹੈ ਆਪਣਾ ਏਸੀ ਵਗੈਰਾ ਦੀ, ਇਲੈਕਟ੍ਰੋਨਿਕ ਦੀ, ਸਾਰਿਆਂ ਦੀ ਦੇਖੀ।
ਅੱਛਾ,
ਹਾਂਜੀ, ਸਾਰਾ ਦੇਖ ਰਹੇ ਹਾਂ ਜੀ।
ਚਲੋ ਵਧੀਆ।
ਹਾਂਜੀ।
ਇਕੱਲੇ ਆਏ ਹੋ ਕਿ ਆਂਟੀ ਵੀ ਆਏ ਆ?
ਨਹੀਂ, ਬ੍ਰਦਰ ਆਇਆ ਜੀ ਨਾਲ।
ਅੱਛਾ, ਬ੍ਰਦਰ ਆਇਆ, ਠੀਕ ਹੈ।
ਹਾਂਜੀ।
ਓਕੇ, ਕਰੋ enjoy.
ਹਾਂਜੀ, ਓਕੇ।
ਸਾਹਮਣੇ ਕਾਰਨਰ 'ਤੇ ਲੋਕੀ ਫੋਟੋਆਂ ਕਰਾ ਰਹੇ ਆ, ਬੜਾ ਸੋਹਣਾ ਸਜਾਇਆ ਹੋਇਆ ਸੀ ਫੁੱਲਾਂ ਨਾਲ। ਉਸ ਤੋਂ ਬਾਅਦ ਇਹ ਕੁਛ ਏਰੀਆ ਬਣਾਇਆ ਹੋਇਆ ਸੀਗਾ, ਮੈਨੂੰ ਲੱਗਦਾ ਵੇ ਸੀਗਾ ਕੁਛ ਲੰਘਣ ਦਾ, ਸੋਹਣਾ ਜਿਹਾ। ਮੈਂ ਵੀ ਐਸੇ ਤੁਰ ਕੇ ਦੇਖਿਆ, ਰੀਲ ਜਿਹੀ ਬਣਾਈ। ਫਿਰ ਉਸ ਤੋਂ ਬਾਅਦ ਓਏ ਟਾਵਰ ਵੀ ਸੀਗਾ ਉੱਥੇ, ਤਾਂ ਦੇਖਿਆ ਹੀ ਨਹੀਂ, ਹੋਰ ਹੀ ਗੱਲਾਂ 'ਚ ਧਿਆਨ ਹੋ ਜਾਂਦਾ। ਫਲਾਵਰ ਸ਼ੋਅ twenty twenty five, ਇੱਥੇ ਅਸੀਂ ਇੱਕ ਪੋਜ਼ ਜਿਹਾ ਮਾਰਿਆ ਦੋਨਾਂ ਮਾਵਾਂ ਧੀਆਂ ਨੇ। ਚਲੋ ਜੀ, ਫਿਰ ਅਸੀਂ ਭੱਜ ਲਏ ਅੱਗੇ ਨੂੰ, ਦੇਖੇ ਕੀ ਹੈ। ਸਾਵੀ ਬਹੁਤ ਥੱਕ ਚੁੱਕੀ ਸੀ, ਚੇਅਰ ਲੱਭਦੀ ਲੱਭਾਉਂਦੀ ਉਹ ਰੇਨ ਦੀ ਸਟਾਲ 'ਤੇ ਜਾ ਕੇ ਬਹਿ ਗਈ। ਇਸ ਦੌਰਾਨ ਫਿਰ ਮੈਂ ਉੱਥੇ ਜੋ ਵੀ ਉਹਨਾਂ ਦੇ ਓਨਰ ਸੀਗੇ, ਉਹ ਮੈਮ ਨਾਲ ਗੱਲਾਂ ਬਾਤਾਂ ਕੀਤੀਆਂ। ਉਹਨੇ ਮੈਨੂੰ ਬਹੁਤ ਫੈਸਿਲਿਟੀ ਬਾਰੇ ਬਹੁਤ ਸੋਹਣਾ ਐਕਸਪਲੇਨ ਕੀਤਾ। ਬਸ ਫਿਰ ਕੀ ਸੀ, ਅਸੀਂ ਸਾਰੀਆਂ ਫੈਸਿਲਿਟੀਜ਼ ਸੁਣੀਆਂ, ਬਹੁਤ ਚੰਗੀ ਤਰ੍ਹਾਂ ਦਿਮਾਗ 'ਚ ਬਿਠਾਇਆ ਕਿ ਅਵੇਲ ਕਰਾਂਗੇ ਵਿਹਲੇ ਸਮੇਂ 'ਚ।
ਇਹ ਗੇਮ ਹੈ ਵੀਹ ਰੁਪਏ ਦੀ, ਮਤਲਬ ਵੀਹ ਰੁਪਏ ਦੀ ਗੇਮ 'ਚ ਤਿੰਨ ਪਾ ਕੇ ਕੀ ਮਿਲਦਾ? ਪ੍ਰਾਈਜ਼ ਮਿਲੂਗਾ। ਚਲੋ ਖੇਡੀਏ, ਸਾਵੀ ਗੇਮ ਖੇਡੀਏ। ਲਿਆਓ। ਆਏ ਹੈਲੋ। ਟਿੰਗ। ਤਿੰਨ ਪਾਉਣੇ ਆ, ਇਹ ਤਾਂ ਗੜਬੜ ਹੈ ਬਈ। ਅੱਛਾ, ਆਈ ਪਾ ਦਾਂ? ਮੈਂ ਆਪਦੇ ਰੱਬ ਨੂੰ ਯਾਦ ਕਰ ਲਾਂ। ਹਾਏ ਵਾਹਿਗੁਰੂ, ਨਾਲ ਹੀ ਰਿਓ। ਕੀ ਦਵਾਂਗੇ?
ਆ ਲਓ ਜੀ, ਨੈਪਕਿਨ ਹੋਲਡਰ ਆ, ਵਧੀਆ ਨਾਈਸਾ ਦਾ ਕੰਪਨੀ ਦਾ।
ਚਲੋ ਫ੍ਰੀ ਦੀ ਤਾਂ ਹਨਾ ਕਹਿੰਦੇ ਹੁੰਦੇ ਆ ਸਰਕਾਰ, ਹਾਂ, ਜਸਟ enjoy. ਫ੍ਰੀ ਦਾ ਤਾਂ ਕੁਝ ਵੀ enjoy ਕਰ ਸਕਦੇ ਹੋ। ਹੁਣ ਇੱਕ ਵੈਸੇ ਹੀ ਖੇਡਣ ਲਈ ਦੇ ਦਿਓ ਸਾਨੂੰ, ਗੁੜੀਆਂ ਨੂੰ ਪਾਉਣ ਲਈ। ਆਇਆ ਪਾਸ ਆ ਵੀ।
ਉਹੀ ਦੇ ਦੇ ਆ, ਪੁੱਛ ਰਹੇ ਆਂਟੀ ਨੂੰ ਕੀ ਚੀਜ਼ ਆ।
ਵੀਹ ਰੁਪਏ ਮੈਂ ਦਿੰਨੀ ਆਂਟੀ।
ਗੇਮ ਆ, ਐਗਜ਼ੀਬਿਸ਼ਨ ਦੇਖ ਲਓ।
ਸਾਹਮਣੇ ਸਰ ਆ ਰਹੇ ਨੇ ਗਮਲਾ ਚੁੱਕੀ, ਆਪਾਂ ਪੁੱਛਦੇ ਆ ਵੀ ਇਹਨਾਂ ਨੂੰ ਗਮਲਾ ਖਰੀਦ ਕੇ ਲਿਆਏ ਆ ਕਿ ਕੀ ਚੱਕਰ ਹੈ। ਆ ਕਿੱਥੇ ਲਿਆਏ?
ਇਹ ਮੈਨੂੰ ਸਨਮਾਨਿਤ ਕੀਤਾ ਗਿਆ ਅੱਜ।
ਕਾਹਦੇ ਲਈ?
ਫਲਾਵਰ ਸ਼ੋਅ ਤੇ ਇੱਕ ਗੀਤ ਗਾਇਆ ਸੀ ਮੈਂ।
ਉਹ ਜਿਹੜਾ ਆਪਣੇ vlog 'ਚ ਗਾਇਆ ਸੀ?
ਹਾਂ, ਜਿਹੜਾ vlog 'ਚ ਗਾਇਆ ਸੀ।
ਦੇਖੋ ਸਾਰੇ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕਰਦੇ। ਜਿਹੜਾ ਗੀਤ ਮੇਰੇ vlog 'ਚ ਸੀਗਾ ਮਾਨਸਾ 'ਚ, ਸਰ ਨੂੰ ਉਹਦੇ ਕਰਕੇ ਸਨਮਾਨਿਤ ਕੀਤਾ ਗਿਆ ਹੈ। ਮੇਰਾ ਪਿਛਲਾ vlog 'ਚ ਜਾਓ, ਗੀਤ ਸੁਣੋ ਤੇ ਸਰ ਦਾ ਚੈਨਲ ਵੀ ਸਬਸਕ੍ਰਾਈਬ ਕਰੋ, ਮੇਰਾ ਵੀ ਕਰੋ। ਦੇਖੋ ਸਾਡਾ ਗੀਤ ਹਿੱਟ ਹੋਇਆ ਹੈ।
ਨਹੀਂ, ਬਹੁਤ ਪ੍ਰਸ਼ੰਸਾ ਕੀਤੀ ਹੈ ਸਟੇਜ ਤੇ ਉਹਨਾਂ ਨੇ, ਸਟੇਜ ਦੀ ਵੱਡੀ ਸਕਰੀਨ ਤੇ ਵੀ ਉਹਨਾਂ ਨੇ ਚਲਾਇਆ ਹੈ।
ਦੇਖੋ ਜੀ, ਸਾਹਮਣੇ ਸਾਡੇ ਲੇਖਕ ਵੀ ਆ ਰਹੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ।
ਹਾਂਜੀ ਕੁਲਦੀਪ ਜੀ, ਕਿਵੇਂ ਹੋ?
ਵਧੀਆ ਜੀ, ਵਧੀਆ, ਬਹੁਤ ਵਧੀਆ।
ਅੱਛਾ, ਤੁਸੀਂ ਵੀ ਮੇਲਾ ਦੇਖਣ ਆ ਹੀ ਗਏ ਫਿਰ, ਹੈਂ?
ਹਾਂ, ਬਸ ਅੱਜ ਪਰਿਵਾਰ ਨੂੰ ਲਿਆਏ ਸੀ ਤਾਂ ਜਦੋਂ।
ਆ ਤੁਹਾਡੇ ਲਿਖੇ ਗੀਤ ਕਰਕੇ ਮੈਨੂੰ ਸਨਮਾਨਿਤ ਕੀਤਾ ਗਿਆ।
ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਧੰਨਵਾਦ।
ਹੋਰ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ।
ਤੇ ਸਾਰਿਆਂ ਦੇ ਸਹਿਯੋਗ ਨਾਲ ਜਿਹੜਾ ਗੀਤ ਹੈ, ਇਹ ਸਾਰੇ ਮਾਨਸਾ ਸ਼ਹਿਰ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਸਮਰਪਿਤ ਕੀਤਾ ਗਿਆ।
ਹੂੰ। ਹੂੰ ਹੂੰ
ਅਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਮਾਨਸਾ ਸ਼ਹਿਰ ਦਾ, ਜਿਨ੍ਹਾਂ ਨੇ ਇਹ ਗੀਤ ਨੂੰ ਪ੍ਰਵਾਨ ਕੀਤਾ ਅਤੇ ਅੱਗੇ ਸ਼ੇਅਰ ਕੀਤਾ।
ਹੂੰ
ਅਤੇ ਮੈਂ ਇੱਕ ਹੋਰ ਵੀ ਗੁਜ਼ਾਰਿਸ਼ ਕਰਾਂਗਾ ਕਿ ਮੈਡਮ ਦਾ ਜੋ ਬਲੌਗ ਹੈ, ਉਹਦੇ ਵਿੱਚ ਅਸੀਂ ਜੋ ਸਾਡੇ ਗੀਤ ਦਾ ਬਲੌਗ ਬਣਿਆ ਸੀ, ਅਤੇ ਉਹਨੂੰ ਤੁਸੀਂ ਜ਼ਰੂਰ ਜਾ ਕੇ ਇੱਕ ਵਾਰੀ ਗੀਤ ਪੂਰਾ ਸੁਣੋ ਅਤੇ ਉਹਨੂੰ ਲਾਈਕ, ਕਮੈਂਟ, ਸ਼ੇਅਰ ਵੀ ਕਰੋ।
ਹੂੰ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਬਹੁਤ ਜ਼ਰੂਰੀ ਹੈ।
ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਬਹੁਤ ਬਹੁਤ ਧੰਨਵਾਦ। ਹਾਂਜੀ, ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਸਬਸਕ੍ਰਾਈਬ ਨਾ ਕਰੋਗੇ ਤਾਂ ਸਾਡੀ ਮਿਹਨਤ ਦਾ ਜਿਹੜਾ ਮੁੱਲ ਹੈ ਉਹ ਸਾਨੂੰ ਸ਼ਾਇਦ ਨਾ ਮਿਲੇ। ਇਸ ਕਰਕੇ ਉਹ ਬਹੁਤ ਜ਼ਰੂਰੀ ਹੈ। ਧੰਨਵਾਦ।
ਕੁਲਦੀਪ ਜੀ, ਅੱਗੇ ਹੌਸਲਾ ਵੀ ਮਿਲਦਾ ਹੈ, ਅੱਗੇ ਹੋਰ ਇਹੋ ਜਿਹੇ ਕੰਮ ਕਰਨ ਦੇ ਅੱਗੇ ਹੌਸਲਾ ਵੀ।
ਬਹੁਤ ਬਹੁਤ ਜ਼ਿਆਦਾ ਜੀ, ਬਹੁਤ ਜੀ, ਬਹੁਤ ਬਹੁਤ। ਅੱਗੇ ਤੋਂ ਸਾਨੂੰ ਵੀ ਸਾਡੇ ਮੋਢੇ 'ਤੇ ਇੱਕ ਹੱਥ ਤਾਂ ਰੱਖਿਆ ਗਿਆ ਕਿ ਅਸੀਂ ਹੋਰ ਤੋਂ ਅੱਗੇ ਤੋਂ ਇਹ ਹੋਰ ਵੀ ਵਧੀਆ ਲਿਖੀਏ, ਵਧੀਆ ਗਾਈਏ ਅਤੇ ਅੱਗੇ ਮਾਨਸਾ ਸ਼ਹਿਰ ਦੇ ਲੋਕਾਂ ਨੂੰ ਇੱਕ ਵਧੀਆ ਹੋਰ ਸੁਨੇਹਾ ਦੇ ਸਕੀਏ।
ਹਾਂ ਹਾਂ,
ਬਹੁਤ ਬਹੁਤ ਧੰਨਵਾਦ।
Thank you, thank you sir.
thank you ਜੀ।
ਸਾਹਮਣੇ ਕੁਝ ਮੇਰੇ ਪਿੱਛੇ ਸਟੂਡੈਂਟ ਬੈਠੇ ਹੋਏ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੇ ਕਾਹਦੀ ਪਰਫਾਰਮੈਂਸ ਦੇਣੀ ਹੈ, ਪਰਫਾਰਮੈਂਸ ਹੋ ਚੁੱਕੀ ਹੈ ਜਾਂ ਵੇਟ ਕਰ ਰਹੇ ਆ। ਸਤਿ ਸ਼੍ਰੀ ਅਕਾਲ।
ਬੇਟਾ ਵਿਸ਼ ਵਿਸ਼ ਕਰੋ ਮੈਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਮੈਮ। ਅਸੀਂ ਜੀ ਸਰਕਾਰੀ ਪ੍ਰਾਇਮਰੀ ਸਕੂਲ ਅਤਲਾ ਕਲਾਂ।
ਅਤਲਾ ਕਲਾਂ, ਠੀਕ ਹੈ। ਇਹ ਤੁਹਾਡੇ ਸਕੂਲ ਦੇ ਬੱਚੇ ਆ?
ਹਾਂਜੀ, ਆਪਣੇ ਸਕੂਲ ਦੇ ਬੱਚੇ ਨੇ, ਖਾਸ ਕਰਕੇ ਇਹਨਾਂ 'ਚ ਜ਼ਿਆਦਾ ਲੜਕੀਆਂ ਨੇ ਜੀ।
ਅੱਛਾ, ਮੈਨੂੰ ਤਾਂ ਸਾਰੇ ਮੁੰਡੇ।
ਅੱਠ ਲੜਕੀਆਂ ਨੇ ਜੀ ਇਹਦੇ ਵਿੱਚ।
ਠੀਕ ਹੈ। ਇਹ ਕਾਹਦੀ ਭੰਗੜੇ ਦੀ ਪਰਫਾਰਮੈਂਸ ਹੈ?
ਬਾਕੀ ਹਾਂਜੀ, bhangra ਹੈ, punjabi ਸੱਭਿਆਚਾਰ ਦੀ ਬਾਤ ਪਾਉਂਦਾ, ਆਪਣੇ ਵਿਰਸੇ ਦਾ ਜੀ। ਬਾਕਮਾਲ ਤੁਸੀਂ ਦੇਖੋਗੇ ਜਦੋਂ ਪੇਸ਼ਕਾਰੀ ਜੀ ਸਟੇਜ 'ਤੇ ਹੋਊਗੀ, ਤੁਸੀਂ ਆਪਣੇ ਆਪ, ਮੈਂ ਬੇਨਤੀ ਵੀ ਕਰਦਾ ਇਹਨੂੰ ਤੁਹਾਡੇ ਚੈਨਲ ਰਾਹੀਂ ਲੋਕਾਂ ਤੱਕ ਪਹੁੰਚਾਇਓ ਜੀ, ਰਿਕਾਰਡ ਕਰਿਓ, ਤੁਹਾਨੂੰ ਪਤਾ ਲੱਗੇਗਾ ਕਿ ਆਪਣੇ ਪਿੰਡਾਂ ਦੇ ਬੱਚੇ ਵੀ ਹੁਣ ਜੀ ਸਰਕਾਰੀ ਸਕੂਲਾਂ ਦੇ ਬੱਚੇ ਵੀ ਪ੍ਰਾਈਵੇਟ ਸਕੂਲਾਂ ਨਾਲੋਂ ਘੱਟ ਨਹੀਂ, ਬਲਕਿ ਉਹਨਾਂ ਤੋਂ ਵੀ ਟੌਪ ਨੇ ਜੀ।
ਤੁਸੀਂ ਸਰਕਾਰੀ ਸਕੂਲ ਦੇ ਵਿੱਚ ਟੀਚਰ ਹੋ?
ਹਾਂਜੀ, ਮੈਂ ਹੈੱਡ ਹਾਂ ਜੀ ਉੱਥੋਂ ਦਾ, ਮੁੱਖ ਅਧਿਆਪਕ ਹਾਂ ਜੀ। ਅਤੇ ਜਿਹੜੀ ਇਹਨਾਂ ਦੀ ਤਿਆਰੀ ਕਰਵਾਈ ਹੈ ਜੀ, ਉਹ ਮਾਨਸਾ ਤੋਂ ਸੰਦੀਪ ਕੁਮਾਰ ਅਤੇ ਉਹਨਾਂ ਦੇ ਮਿਸਜ ਕਰਮਜੀਤ ਕੌਰ, ਦੀਪ bhangra ਅਕੈਡਮੀ, ਉਹ ਅਕਸਰ ਸਾਡੇ ਸਕੂਲ ਦੇ ਵਿੱਚ ਉਹਨਾਂ ਦੀਆਂ ਸੇਵਾਵਾਂ ਲੈਂਦੇ ਰਹਿੰਦੇ ਹਾਂ ਜੀ।
ਹਾਂਜੀ।
ਤਿਆਰੀ ਉਹਨਾਂ ਨੇ ਕਰਵਾਈ ਹੈ, ਬਾਕੀ ਤਾਂਹੀਓ ਬੱਚੇ ਪਰਫੋਰਮ ਕਰ ਰਹੇ ਨੇ।
ਤੁਸੀਂ ਸਾਰੇ ਦੇਖ ਹੀ ਸਕਦੇ ਹੋ ਕਿ ਮਤਲਬ ਜਿਵੇਂ ਸਰ ਦੱਸ ਰਹੇ ਸੀ ਕਿ ਇਹਨਾਂ ਚੋਂ ਅੱਠ ਕੁੜੀਆਂ ਨੇ, ਪਰ ਮੈਨੂੰ ਕੋਈ ਐਸਟੀਮੇਸ਼ਨ ਨਹੀਂ ਹੋਇਆ ਸੀਗਾ, ਮੈਂ ਅੰਦਾਜ਼ਾ ਨਹੀਂ ਲਗਾ ਸਕੀ ਸੀ ਕਿ ਕੁੜੀਆਂ ਨੇ, ਮੈਂ ਮੁੰਡੇ ਹੀ ਸੋਚ ਰਹੀ ਸੀਗੀ। ਤਾਂ ਕੁੜੀਆਂ ਵੀ ਹਰ ਪੱਖ ਤੋਂ ਅੱਗੇ ਨੇ। ਮੇਰਾ ਲਾਸਟ vlog ਸੀ ਵੂਮਨ ਡੇ ਤੇ, ਦੋ ਤਿੰਨ vlog ਪਹਿਲਾਂ, ਤਾਂ ਉਦੋਂ ਵੀ ਮੈਂ ਕਿਹਾ ਸੀ ਕੁੜੀਆਂ ਨੂੰ ਐਪਰੀਸ਼ੀਏਟ ਕਰਿਆ ਕਰੋ, ਐਨਕਰੇਜ ਕਰਿਆ ਕਰੋ, ਤਾਂ ਕਿ ਅਸੀਂ ਅੱਗੇ ਵੱਧ ਸਕੀਏ। ਹੌਸਲਾ ਅਫਜ਼ਾਈ ਮਿਲਦੀ ਹੈ ਬਹੁਤ ਬਹੁਤ। ਆਲ ਦਾ ਬੈਸਟ ਬੱਚਿਓ, ਵਧੀਆ ਵਧੀਆ ਕਰਕੇ ਆਇਓ, ਠੀਕ ਹੈ?
Thank you ਬੇਟਾ। ਕਰੋ
ਘਬਰਾਣਾ ਨਹੀਂ, ਜੇ ਭੁੱਲ ਵੀ ਗਏ ਨਾ ਤਾਂ ਵੀ ਫੱਟੇ ਚੱਕ ਦਿਓ।
ਜੀ, ਚੱਕਣਗੇ ਮੈਮ, ਬਾਕਮਾਲ ਕਰਨਗੇ ਜੀ।
ਸੈਂਟਰ ਪਾਰਕ ਜਿੱਥੇ ਮੈਂ ਤੁਹਾਨੂੰ ਫਲਾਵਰ ਸ਼ੋਅ ਦਿਖਾ ਰਹੀ ਹਾਂ ਨਾ, ਇੱਥੇ ਸੈਂਟਰ ਲਾਇਬ੍ਰੇਰੀ ਵੀ ਬਣੀ ਹੈ ਮਾਨਸਾ ਦੀ। ਚਲੋ ਆਪਾਂ ਵੀ ਦੇਖ ਆਈਏ।
ਪ੍ਰਸ਼ਾਸਨ ਵੱਲੋਂ ਇੱਕ ਲਾਇਬ੍ਰੇਰੀ ਤਿਆਰ ਕੀਤੀ ਗਈ ਹੈ, ਸੈਂਟਰਲ ਲਾਇਬ੍ਰੇਰੀ ਆਫ ਮਾਨਸਾ, ਜਿਵੇਂ ਕਿ ਤੁਸੀਂ ਪਿੱਛੇ ਦੇਖ ਸਕਦੇ ਹੋ। ਆਜੋ ਆਪਾਂ ਵਿਜ਼ਿਟ ਕਰੀਏ, ਚਲੋ ਮੇਰੇ ਨਾਲ।
ਇਹ ਹੈ ਸੈਂਟਰਲ ਲਾਇਬ੍ਰੇਰੀ ਆਫ ਮਾਨਸਾ। ਇੱਥੇ ਤੁਸੀਂ ਬਹਿ ਕੇ ਕਿਤਾਬਾਂ ਪੜ੍ਹ ਸਕਦੇ ਹੋ, ਨਾਲ ਨਾਲ ਨੌਲੇਜ ਵੀ ਲੈ ਸਕਦੇ ਹੋ, ਇਸ਼ੂ ਵੀ ਕਰਵਾ ਸਕਦੇ ਹੋ, ਇਹਦੀ ਮੈਂਬਰਸ਼ਿਪ ਵੀ ਲੈ ਸਕਦੇ ਹੋ। ਮਾਨਸਾ ਦੀ ਲਾਇਬ੍ਰੇਰੀ ਬਹੁਤ ਸੋਹਣੀ ਤਿਆਰ ਕੀਤੀ ਗਈ ਹੈ। ਇੱਥੇ ਕੰਪਿਊਟਰ ਲੈਬ ਬਣੀ ਹੋਈ ਹੈ, ਇੱਕ ਸਾਈਡ ਤੇ ਕੰਪਿਊਟਰ ਦਾ ਐਕਸੈਸ ਹੈ, ਫ੍ਰੀ ਵਾਈਫਾਈ ਹੈ, ਸਾਹਮਣੇ ਪ੍ਰੋਜੈਕਟਰ ਲੱਗਿਆ। ਸੋਫਿਆਂ ਦਾ ਕਲਰ ਕੰਬੀਨੇਸ਼ਨ ਦੇਖੋ ਕਿੰਨਾ ਅਟਰੈਕਟਿਵ ਹੈ, ਹਨਾ? ਇਨਫਰਾਸਟ੍ਰਕਚਰ ਬਹੁਤ ਸੋਹਣਾ ਹੈ ਤੇ ਬਾਹਰ ਜਿਹੜੀ ਡਿਜ਼ਾਈਨਿੰਗ ਕੀਤੀ ਹੋਈ ਹੈ, ਮਤਲਬ ਉਹਦੀਆਂ ਤਾਂ ਕੀ ਗੱਲਾਂ ਬਾਤਾਂ ਨੇ, ਬਹੁਤ ਹੀ ਸੋਹਣੀ। ਲੱਗਦਾ ਹੀ ਨਹੀਂ ਜਿੱਦਾਂ ਮਾਨਸਾ ਨੂੰ ਬੈਕਵਰਡ ਕਹਿੰਦੇ ਆ ਨਾ ਲੋਕੀ, ਉਹਨਾਂ ਦੇ ਮੂੰਹ ਤੇ ਚਪੇੜ ਹੈ ਇਹ। ਇੰਨਾ ਸੋਹਣਾ ਮਾਨਸਾ ਦੀ ਲਾਇਬ੍ਰੇਰੀ ਨੂੰ ਡੈਕੋਰੇਟ ਕੀਤਾ ਗਿਆ। ਆਹ ਦੇਖੋ ਨਿਆਣੇ ਲੱਗੇ ਪਏ ਫੋਟੋਆਂ ਕਰਾਉਣ। ਮਤਲਬ ਇਹ sitting arrangement one of the best, ਮੈਨੂੰ ਬੈਸਟ ਲੱਗਿਆ। ਤੁਹਾਨੂੰ ਵੀ ਸਾਰਿਆਂ ਨੂੰ ਇਹ ਕਲਰ ਕੰਬੀਨੇਸ਼ਨ ਸਭ ਕੁਝ, ਮੈਂ ਕੀ ਕੀ ਤਾਰੀਫਾਂ ਕਰਾਂ, ਹਨਾ? ਬਹੁਤ ਠੰਡਾ, ਇੱਕ ਤਾਂ ਬ- ਚਾਰੇ ਪਾਸੇ ਹਰਿਆਲੀ ਹੈ, ਦੂਜਾ ਜਿਹੜਾ ਵੁੱਡ ਵਰਕ ਹੈ, ਇਨਫਰਾਸਟ੍ਰਕਚਰ ਹੈ, everything is good, first class. ਇੱਥੋਂ ਦੇ ਆਫੀਸ਼ੀਅਲਸ ਦੀਆਂ ਡਿਊਟੀਆਂ, ਸ਼ਾਇਦ ਬਹੁਤ ਵੱਡਾ function ਹੈ, ਉਹਦੇ ਕਰਕੇ ਇੱਧਰ ਉੱਧਰ ਲੱਗੀਆਂ ਹੋਣਗੀਆਂ, ਨਹੀਂ ਤਾਂ ਮੈਂ ਆਫੀਸ਼ੀਏਟਿੰਗ ਜੋ ਵੀ ਪ੍ਰੈਜ਼ੈਂਟ ਸੀ ਉਹਦੇ ਨਾਲ ਤੁਹਾਡੀ ਗੱਲਬਾਤ ਕਰਦੀ ਤਾਂ ਆਪਾਂ ਨੂੰ ਹੋਰ ਵੀ ਚੰਗੀ ਤਰ੍ਹਾਂ ਜਾਣਕਾਰੀ ਮਿਲ ਜਾਂਦੀ।
ਲਾਇਬ੍ਰੇਰੀ ਤੋਂ ਬਾਹਰ ਆਈ ਤਾਂ ਸਾਵੀ ਬਹੁਤ ਟਾਈਮ ਦੀ ਜਿੱਦ ਕਰ ਰਹੀ ਸੀ ਕੈਮਲ ਰਾਈਡ ਵੀ ਲੈਣੀ ਹੈ, ਤਾਂ ਫਿਰ ਕੈਮਲ ਵਿਹਲਾ ਨਹੀਂ ਸੀ। ਅਸੀਂ ਬਹੁਤ ਟਾਈਮ ਤੋਂ ਵੇਟ ਕਰ ਰਹੇ ਸੀ ਕਿ ਕਦੋਂ ਊਠ ਵਿਹਲਾ ਹੋਵੇ ਤੇ ਅਸੀਂ ਰਾਈਡ ਕਰੀਏ। ਫਿਰ ਅਸੀਂ ਸਾਵੀ ਨੂੰ ਐਟ ਲਾਸਟ ਜਦੋਂ ਉਹ ਵਿਹਲੇ ਹੋਏ, ਅਸੀਂ ਮੱਲ ਲਈ ਜਗ੍ਹਾ। ਫਿਰ ਉਹ ਕਹਿੰਦੇ ਕਿ ਬੱਚਾ ਇਕੱਲਾ ਨਹੀਂ ਬੈਠ ਸਕਦਾ। ਸਾਵੀ ਵੀ ਮੈਨੂੰ ਮਨਾ ਕਰਨ ਲੱਗੀ, ਮੈਂ ਨਹੀਂ ਇਕੱਲੇ ਬਹਿਣਾ। ਮੇਰੇ ਹਸਬੈਂਡ ਕਹਿੰਦੇ ਮੈਂ ਨਹੀਂ ਬਹਿਣਾ। ਫਸ ਗਈ ਮੈਂ, ਫਿਰ ਮੈਂ ਹੀ ਬਲੀ ਦਾ ਬੱਕਰਾ ਬਣਦੀ ਹਾਂ ਹਰ ਵਾਰੀ। ਫਿਰ ਮੈਨੂੰ ਤਾਂ ਬਹਿਣਾ ਹੀ ਪੈਣਾ ਸੀ ਉਹਦੀ ਕੁੜੀ ਪਿੱਛੇ, ਮੈਂ ਉਹਨੂੰ ਛੱਡ ਤਾਂ ਸਕਦੀ ਨਹੀਂ, ਹੈ ਨਾ।
ਮੈਂ ਕਦੇ ਵੀ ਨਹੀਂ ਕੈਮਲ ਰਾਈਡ ਕਰਨੀ ਸੀ, ਪਰ ਸਾਡੀ ਕਾਕੀ ਨੂੰ ਖੁਸ਼ ਕਰਨ ਲਈ ਮੈਨੂੰ ਕਰਨੀ ਪਈ, ਕਿਉਂਕਿ ਮੈਂ ਇਹਨੂੰ ਇਕੱਲੇ ਨੂੰ ਨਹੀਂ ਬਿਠਾ ਸਕਦੀ ਸੀ। ਪਰ ਮੈਨੂੰ ਅੰਦਰੋਂ ਅੰਦਰੀ ਇਹ ਵੀ ਫੀਲ ਹੋ ਰਿਹਾ ਕਿ ਜਾਨਵਰ ਤੇ ਨਹੀਂ ਬੈਠਣਾ ਚਾਹੀਦਾ। ਸੌਰੀ ਵਾਹਿਗੁਰੂ ਜੀ, ਪਾਪ ਕਰ ਰਹੀ ਹਾਂ ਮੈਂ। ਪਰ ਯਾਰ ਇਹ ਤਾਂ ਚੱਕਰ ਹੀ ਬਹੁਤ ਲੰਬਾ ਕਟਾਈ ਜਾਂਦੇ ਆ। ਹਾਏ, ਸੈਂਟਰ ਚੋਂ ਲੈ ਕੇ ਜਾਣ ਦੀ ਕੀ ਲੋੜ ਹੈ? ਮੈਂ ਫਸਟ ਟਾਈਮ ਕਰ ਰਹੀ ਹਾਂ ਕੈਮਲ ਰਾਈਡ। ਹਾਏ, ਬੈਠਣਾ ਬਹੁਤ ਔਖਾ ਬਈ ਕੈਮਲ ਤੇ, it's too big. ਪਹਿਲਾਂ ਵੀ ਕਰਿਆ ਸੀ? ਅੱਛਾ, ਤੁਸੀਂ ਕਦੋਂ ਕਰਿਆ ਸੀ?
ਮੇਲੇ ਸੇ ਮੇਰੇ ਸਕੂਲ ਦੇ ਵਿੱਚ।
ਸਾਵੀ ਨੇ ਰਾਈਡ ਕਰਦੇ ਕਰਦੇ ਦੱਸਿਆ ਕਿ ਮੈਂ ਤਾਂ ਸਕੂਲ 'ਚ ਵੀ ਰਾਈਡ ਕਰੀ ਹੋਈ ਹੈ, ਇਹੀ ਅੰਕਲ ਆਉਂਦੇ ਆ। ਅੰਕਲ ਨੇ ਵੀ ਰਿਸ਼ਤੇਦਾਰੀ ਕੱਢ ਲਈ, ਕਹਿੰਦੇ ਅਗਲੀ ਵਾਰੀ ਫੇਰ ਆਉਂਗਾ ਤੇਰੇ ਸਕੂਲ 'ਚ, ਮੈਂ ਪੂਰੀ ਲਿਹਾਜ਼ ਰੱਖੂੰਗਾ, ਤੈਨੂੰ ਦੋ ਝੂਟੇ ਵੱਧ ਦੇ ਕੇ ਜਾਊਂਗਾ।
ਆਜੋ ਫਿਰ ਇਹਨਾਂ ਫੁੱਲਾਂ ਨੂੰ ਨਿਹਾਰੀਏ। ਮੈਨੂੰ ਨਾਮ ਤਾਂ ਨਹੀਂ ਪਤਾ, ਸ਼ਾਇਦ ਇਹ ਨਾਮ ਹੀ ਲਿਖਿਆ ਹੋਣਾ ਹੈ। ਇਹ ਹੰਡਰਡ ਰੁਪੀਸ ਦਾ ਹੈ, ਨਾਮ ਹੀ ਲਿਖਿਆ ਹੈ ਡਾਈਮੋਰਫ, ਪਤਾ ਨਹੀਂ ਕੁਛ ਇੱਦਾਂ ਦਾ। ਸੋਹਣੇ ਸੋਹਣੇ ਫੁੱਲ ਹੈ, ਧੁੱਪ ਕਰਕੇ ਹੋਰ ਵੀ ਖਿੜੇ ਹੋਏ ਆ। ਇੱਧਰ ਗੁਲਾਬੀ, ਪੀਲੇ, ਚਿੱਟੇ, ਜਾਮਨੀ, ਹਨਾ।
ਆ ਡਿਫਰੈਂਟ ਕਾਈਂਡਸ ਆਫ ਫਲਾਵਰਸ, ਨਾਲ ਨਾਲ ਇਹਨਾਂ ਦੀ ਵਧੀਆ ਗੱਲ ਹੈ ਕਿ ਡਾਲੀਆ।
ਇੱਕ ਗੱਲ ਦੱਸਾਂ, ਪਤਾ ਨਹੀਂ ਹੁੰਦਾ ਕਿਹੜੇ ਮੌਕੇ 'ਤੇ ਕਿਹੜੀ ਆਫਤ ਦੀ ਆਮਦ ਹੋ ਜਾਂਦੀ ਹੈ, ਮੈਨੂੰ ਵੀ ਨਹੀਂ ਪਤਾ ਸੀ। ਅਸੀਂ ਇੱਥੇ ਘੁੰਮੀ ਜਾਂਦੇ ਹਾਂ, ਵਧੀਆ ਸ਼ੂਟ ਕਰ ਰਹੇ ਹਾਂ, ਕੁੜੀ ਦਾ function ਹੈ, ਬਹੁਤ ਅੱਛਾ ਹੋਇਆ, ਸਾਰਿਆਂ ਨੇ ਬਹੁਤ ਪ੍ਰਸ਼ੰਸਾ ਕੀਤੀ। ਕਿਹੜੀ ਆਫਤ ਆਉਣ ਵਾਲੀ ਹੈ ਜਿਹੜਾ ਮੈਂ ਬਾਅਦ 'ਚ ਦੱਸੂੰਗੀ ਐਂਡ ਆਫ the vlog ਦੇ ਵਿੱਚ। ਮੈਨੂੰ ਟੈਨਸ਼ਨ ਬਹੁਤ ਸੀ, ਪਰ ਇੱਥੇ ਮੈਂ ਘੁੰਮੀ ਇੱਦਾਂ ਜਾਂਦੀ ਹਾਂ, ਦੇਖੋ ਅਸੀਂ ਪੂਰੇ ਉਹ ਆ ਨਾ ਐਕਟਰ, ਇੱਦਾਂ ਹੀ ਘੁੰਮੀ ਜਾਂਦੇ ਹਾਂ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਕਿੰਨੀ ਟੈਨਸ਼ਨ ਮੇਰੇ ਦਿਮਾਗ 'ਚ ਚੱਲ ਰਹੀ ਹੈ। ਇੱਥੇ ਸਟਾਲਾਂ ਸਟੂਲਾਂ ਦੀਆਂ ਵਿਜ਼ਿਟ ਕੀਤੀਆਂ, ਕੁਛ ਕੰਮ ਦਾ ਨਹੀਂ ਸੀਗਾ। ਫਿਰ ਇੱਕ ਸਟਾਲ ਮਿਲੀ ਜਿੱਥੇ ਮਿਲ ਰਹੇ ਸੀ ਪੰਜਾਬ ਦੇ ਪੁਰਾਣੇ ਰੁੱਖਾਂ ਦੇ ਬੀਜ। ਮੈਨੂੰ ਬਹੁਤ ਖੁਸ਼ੀ ਦਾ ਅਹਿਸਾਸ ਹੋਇਆ ਰੱਬ ਦੀ ਰਹਿਮਤ ਦਾ ਕਿ ਰੁੱਖਾਂ ਨੂੰ ਸਾਂਭ ਸਕਦੇ ਹਾਂ ਪੁਰਾਣੇ ਸਮੇਂ ਦੇ। ਦਿਨ ਢਲ ਰਿਹਾ ਸੀ ਤਾਂ ਮੈਨੂੰ ਹੋਰ ਜ਼ਿਆਦਾ ਉਦਾਸੀ ਛਾ ਰਹੀ ਸੀ ਆਪਣੇ ਮਨ ਦੇ ਵਿੱਚ, ਪਰ ਇਹਦੇ ਨਾਲ ਨਾਲ ਮੇਰੇ ਮਨ 'ਚ ਸੀ ਕਿ ਸਾਵੀ ਨੂੰ enjoy ਪੂਰਾ ਕਰਾਉਣਾ, ਇਸ ਲਈ ਮੈਂ ਹਰ ਇੱਕ ਸਟਾਲ 'ਤੇ ਵਿਜ਼ਿਟ ਕਰ ਰਹੀ ਸੀ। ਉਹਨੂੰ ਜੋ ਵੀ ਉਹਨੇ ਖਰੀਦਦਾਰੀ ਕਰਨੀ ਸੀ, ਆਪਾਂ ਉਹਨੂੰ ਛੂਟ ਦਿੱਤੀ ਹੋਈ ਹੈ, ਖਰੀਦਦਾਰੀ ਕਰ ਸਕਦੀ ਹੈ। ਬੱਚਿਆਂ ਨੇ ਨਿੱਕੀਆਂ ਨਿੱਕੀਆਂ ਚੀਜ਼ਾਂ ਤਾਂ ਲੈਣੀਆਂ ਹੁੰਦੀਆਂ ਹੈ ਨਾ, ਬਸ ਉਹਦਾ ਮਨ ਖੁਸ਼ ਕਰਨਾ ਸੀ। ਇੱਥੇ ਉਹ ਕਹਿੰਦੀ ਬ੍ਰੈਸਲੇਟ ਬਣਵਾਉਣਾ ਬੀਡਸ ਵਾਲਾ, ਤਾਂ ਆਪਾਂ ਫਿਰ ਬ੍ਰੈਸਲੇਟ ਬਣਵਾ ਤਾ। ਇਹ ਕਹਿੰਦੀਆਂ ਕਿ ਇੰਨਾ ਵੱਡਾ ਨਾਮ ਆ ਸਾਵਰੀ ਜੀ, ਛੋਟਾ ਕਰੋ, ਅਸੀਂ ਉਹ ਲਿਖਾਂਗੇ। ਫਿਰ ਮਿੰਨਤਾਂ ਮੁੰਨਤਾਂ ਕੀਤੀਆਂ, ਯਾਰ ਪੈਸੇ ਜ਼ਿਆਦਾ ਲੈ ਲਿਓ, ਬਣਾ ਦਿਓ। ਫਿਰ ਇਹ ਮੰਨ ਗਏ। ਫਿਰ ਅੱਗੇ ਪਿੱਛੇ ਸਾਵੀ ਕਹਿੰਦੀ ਮੈਂ ਹਾਰਟ ਪਵਾਉਣੇ ਆ, ਕਹਿੰਦੇ ਅਸੀਂ ਪਾਉਂਦੇ ਨਹੀਂ। ਫਿਰ ਮੈਂ ਇਹਨਾਂ ਨੂੰ ਕਨਵਿੰਸ ਕੀਤਾ, ਯਾਰ ਪੈਸੇ ਹੋਰ ਲੈ ਲਈ, ਹਾਰਟ ਵੀ ਪਾ ਦੇ ਅੱਗੇ ਪਿੱਛੇ, ਦੋ ਬੀਡਸ ਨਾਲ ਕਿਹੜਾ ਜਾਨ ਨਿਕਲਦੀ ਹੈ, ਨਾ ਮੇਰੀ ਨਾ ਤੁਹਾਡੀ। ਫਿਰ ਹੱਸ ਪਈਆਂ। ਫਿਰ ਇਹਨਾਂ ਨੇ ਬਣਾ ਤਾ, ਦੇਖੋ ਕਿੰਨੀ ਸੋਹਣੀ ਬੁਣਤੀ ਜਿਹੀ ਕਰੀ ਜਾਂਦੀ ਹੈ ਨਾ। ਫਿਰ ਲਾਸਟ 'ਤੇ ਪਤਾ ਕੀ ਹੋਇਆ, ਜਦੋਂ ਇਹ ਸਾਵੀ ਦੇ ਬੰਨਣਗੀਆਂ ਨਾ ਬ੍ਰੈਸਲੇਟ, ਫਿਰ ਮੈਨੂੰ ਕਹਿਣਗੀਆਂ ਕਿ ਦੇਖੋ ਮੈਮ, ਅਸੀਂ ਤਾਂ ਤੁਹਾਨੂੰ ਕਿਹਾ ਸੀ ਵੀ ਗੁੜੀਆ ਦਾ ਹੱਥ ਛੋਟਾ, ਬ੍ਰੈਸਲੇਟ ਵੱਡਾ ਹੈ। ਮੈਂ ਕਿਹਾ ਮੈਨੂੰ ਪਤਾ ਹੈ, ਪਰ ਗੁੜੀਆ ਦੇ ਜਿਹੜੇ ਦਿਮਾਗ 'ਚ ਜਿਹੜੀ ਗੱਲ ਹੈਗੀ ਹੈ ਨਾ, ਉਹਨੇ ਬੱਚਿਆਂ ਨੇ ਜਿੱਦ ਪੁਗਾਉਣੀ ਹੁੰਦੀ ਹੈ। ਆਖਿਰਕਾਰ ਜਾਣ ਦਾ ਸਮਾਂ ਆ ਹੀ ਗਿਆ। ਗੁੰਮਿਆ ਸੀ ਮੇਰਾ ਮਾਈਕ ਅਤੇ ਰੱਬ ਦੀ ਰਜ਼ਾ ਨੂੰ ਮੰਨਦੇ ਹੋਏ ਆਪਾਂ ਵੀ ਘਰਾਂ ਨੂੰ ਜਾਣ ਦੀ ਤਿਆਰੀ ਖਿੱਚ ਲਈ। ਸੂਰਜ ਢਲਿਆ, ਪੰਛੀ ਮੁੜ ਗਏ, ਸਭ ਮੁੜ ਚੱਲੀ ਏ ਲੋਕਾਈ। ਚੱਲ ਦਿਲਾ ਤੂੰ ਵੀ ਪਰਤ ਘਰਾਂ ਨੂੰ, ਜਿਹਦੀ ਯਾਦ ਏ ਦਿਲ ਵਿੱਚ ਆਈ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਮੇਰਾ vlog ਬਹੁਤ enjoy ਕੀਤਾ ਹੋਏਗਾ ਅਤੇ ਅਰਦਾਸ ਕਰਿਓ ਕਿ ਮੈਂ ਖੂਬ ਤਰੱਕੀਆਂ ਕਰਾਂ, ਕਿਉਂਕਿ ਇੱਕ ਨੁਕਸਾਨ ਤਾਂ ਹੋ ਹੀ ਗਿਆ ਜਿਹਦਾ ਮੈਨੂੰ ਬਹੁਤ ਬੁਰਾ ਲੱਗਿਆ। ਬਾਕੀ ਮੇਰੀ ਵੀਡੀਓ ਕਿੱਦਾਂ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Bye bye.